ਸਵਰਗ ਦੀ ਹੈ ਜਿਹੜੇ ਲੋਕ ਨਾਲ ਰਹਿੰਦੇ ਨੇ, ਪਰ ਬੜੇ ਘੱਟ ਹੈ ਜੀ। ਅਸੀਂ ਇਹ ਚਾਹੁੰਦੇ ਵੀ ਸਾਡੀ ਜਿਹੜੀ ਕੁੜੀ ਹੈ ਉਹ ਅੱਡ ਹੋ ਜਾਵੇ, ਮੁੰਡੇ ਨੂੰ ਲੈ ਕੇ ਆਪਣਾ ਘਰ ਘੁਰ ਲਵੇ ਤੇ ਸਾਡਾ ਮੁੰਡਾ ਸਾਡੇ ਨਾਲ ਰਵੇ। ਇਹ ਇਦਾਂ ਦਾ ਕੰਮ ਜਾਂ ਚਾਹੁੰਦੇ। ਮੈਂ ਕਹਿੰਦਾ ਕੁੜੀ ਨੂੰ ਵੀ ਐਜੂਕੇਟ ਕਰੋ ਤੇ ਮੁੰਡੇ ਨੂੰ ਵੀ ਭਾਈ ਆਪਣੇ ਸਹੁਰਿਆਂ ਦੇ ਨਾਲ ਰਹੋ, ਹੈਨਾ। ਜੇ ਪ੍ਰੋਬਲਮ ਆਉਂਦੀ ਆ ਫੇਰ ਤੁਸੀਂ ਦੇਖੋ ਕੋਈ ਨਾ ਕੋਈ।
ਹਾਂਜੀ, ਇਹ ਇਹ ਰਹਿੰਦੇ ਤਾਂ ਹੈਗੇ ਆ ਪੱਡਾ ਸਾਹਿਬ, ਇਕੱਠੇ ਹੀ ਰਹਿੰਦੇ ਆ, ਇੱਕ ਦੇ ਰਹਿੰਦੇ ਆ, ਕੁੜੀ ਦੇ ਮਾਂ ਪਿਓ ਰਹਿੰਦੇ ਆ। ਉਹ ਮਤਲਬ ਦੂਰੋਂ ਪਛਾਣ ਹੋ ਜਾਂਦੇ ਆ। ਉਹ ਨਹੀਂ ਮਤਲਬ ਪੱਗ ਵੀ ਵਧੀਆ ਬੰਨੀ ਹੁੰਦੀ, ਕੋਟ ਪੈਂਟ ਪਾਇਆ ਹੁੰਦਾ, ਉਹਦੇ ਕੜਾ ਵੀ ਹੁੰਦਾ, ਘੜੀ ਵੀ ਵਧੀਆ ਲਾਈ ਹੁੰਦੀ ਆ।
ਹੂੰ
ਉਹ ਇੰਨੇ ਸ਼ੌਕੀਨ ਲੱਗਦੇ, ਲਾਗੇ ਮੁੰਡੇ ਦਾ ਪੇ ਬੈਠਾ ਹੁੰਦਾ, ਉਹਦੇ ਉਹਦੇ ਮੈਲੇ ਕੱਪੜੇ ਹੁੰਦੇ, ਉਹ ਵਿਚਾਰਾ ਬੇਸਮੈਂਟ ਚੋਂ ਆਇਆ ਹੁੰਦਾ।
ਹੂੰ ਹੂੰ
ਤੇ ਮਤਲਬ ਕਹਿੰਦਾ ਔਰਤ ਦਾ ਜ਼ਮਾਨਾ ਆ ਨਾ ਇੱਥੇ, ਤੇ ਉਹ ਉਹ ਦੂਰੇ ਪਛਾਣ ਹੋ ਜਾਂਦੇ ਆ।
ਹਾਂ।
ਉਹ ਵੀ ਆ ਤੁਸੀਂ ਤੁਸੀਂ ਪੁੱਛ ਲਿਓ ਭਾਵੇਂ, ਕਿਹਾ ਕਿੱਦਾਂ ਕੁੜੀ ਨੇ ਮੰਗਾਇਆ ਤੂੰ ਮੁੰਡੇ ਨੇ ਕਹਿਣਾ ਕੁੜੀ ਨੇ ਮੰਗਾਇਆ। ਤੇ
ਅੱਛਾ, ਤੁਸੀਂ ਕਹਿੰਦੇ ਵੀ ਜਿਹੜਾ ਬੰਦੇ ਦੀ ਪੂਰੀ ਟੌਰ ਟੂਰ ਹੋਵੇ ਐ ਨਾ, ਕ- ਕੜੇ ਕੁੜੇ ਸੋਨਾ ਸਾਨਾ ਪਾਇਆ ਹੋਵੇ ਤੇ ਉਹ ਕੁੜੀ ਦੇ ਰਹਿੰਦਾ ਆਣ ਕੇ ਉਹ
ਆ ਕੁੜੀ ਆਪ ਤਿਆਰ ਕਰਦੀ ਆ ਉਹਨੂੰ, ਡੈਡੀ ਦਾ ਰੁਮਾਲ ਨਾ ਭੁੱਲ ਜਾਵੇ, ਡੈਡੀ ਨੂੰ ਕੁਛ ਨਹੀਂ ਕਹਿਣਾ।
ਵੀ ਸਭ ਮੇਰਾ ਡੈਡੀ ਹੈ। ਹੂੰ
ਉਹਨਾਂ ਤੇ ਰਾਤੀ ਤੁਸੀਂ ਬੋਲ ਪਏ ਸੀਗੇ, ਉਹ ਏਦਾਂ ਹੋ ਗਈ ਸੀਗੀ, ਤੁਸੀਂ ਐਂ ਕਰ ਦਿੱਤੀ, ਤੁਸੀਂ ਉਹ। ਉਹਨਾਂ ਦਾ ਵਾਸ਼ਰੂਮ ਵੀ ਨਹੀਂ, ਮਤਲਬ ਉਹਨਾਂ ਦਾ ਕੋਈ ਖਲਾਰਾ ਵੀ ਨਹੀਂ ਹੁੰਦਾ ਘਰ ਦੇ ਵਿੱਚ। ਜਿੱਦਾਂ ਕੱਲ ਜੇ ਤੁਸੀਂ ਕਹਿੰਦਾ ਬਾਲ ਡੇ ਪਿਆ ਜਾਂ ਕੁਛ ਪਿਸ਼ਾਬ ਇੱਧਰ ਉੱਧਰ ਹੋ ਗਿਆ, ਜੇ ਮੁੰਡੇ ਦਾ ਪਿਸ਼ਾਬ ਇੱਧਰ ਉੱਧਰ ਹੋ ਗਿਆ ਮੁੰਡੇ ਦੇ ਮਾਂ ਪਿਓ ਦਾ ਮਾਂ ਪਿਓ ਦਾ ਤਾਂ ਫੇਰ ਤਾਂ ਦੇਖ ਲਿਓ, ਫੇਰ ਉਹ ਵਿਚਾਰੀ ਜਿੱਦਾਂ ਤੂੰ ਕਿਹਾ ਵੀ ਉਹ ਪਿੱਛੇ ਫਿਰਦੀ ਆ ਉਹਦੇ ਘਰ ਵਾਲੀ ਪਈ ਕਿਤੇ ਨਹੁੰ ਸਾਡੀ ਬੋਲ ਨਾ ਪਵੇ, ਹਨਾ।
ਹੂੰ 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 ਹੂੰ
ਤੇ ਉਹ ਉਹ ਇਸ ਤਰ੍ਹਾਂ ਘਰ ਜਦ ਰਹਿੰਦੇ ਆ। ਤੇ ਜਿਹੜੇ ਦੂਜੇ ਕੁੜੀ ਵਾਲਿਆਂ ਦਾ ਕੋਈ ਪਿਸ਼ਾਬ ਪਸ਼ੂਬ ਨਹੀਂ, ਕੋਈ ਕੁਛ ਨਹੀਂ।
ਹੂੰ
ਜਿੱਦਾਂ ਕੱਲ ਉਹ ਤਾਂ ਡੈਡੀ ਜੀ ਉੱਦਾਂ ਹੀ ਗਏ ਸੀਗੇ।
ਹੂੰ
ਤੇ ਉਹ ਮਤਲਬ ਕਹਿਣ ਦਾ ਕਿ ਉਹ ਉੱਥੇ ਡੈਡੀ ਉਹਨੂੰ ਵੀ ਸੱਦਣਾ ਪੈਂਦਾ, ਪ੍ਰਾਹੁਣੇ ਨੂੰ ਵੀ ਸੱਦਣਾ ਪੈਂਦਾ, ਡੈਡੀ ਜੀ ਏਦਾਂ ਡੈਡੀ। ਉਹਨੇ ਵੀ ਜੇ ਕਿਤੇ ਮਹਿਫਲ 'ਚ ਵੀ ਬਹਿਣਾ ਨਾ, ਉਹਨੇ ਸਹੁਰੇ ਨੂੰ ਕਹਿਣਾ ਸਾਡੇ ਡੈਡੀ ਜੀ ਏਦਾਂ, ਆਪਣੇ ਨਾਂ ਪੇ ਮਾਂ ਪਿਓ ਦਾ ਨਾਂ ਨਹੀਂ ਲੈਣਾ।
ਹੂੰ
ਬੜੇ ਬੜੇ ਕੰਪਨੀਆਂ ਵਾਲੇ।
ਹਾਂ, ਹੁਣ ਟਰੰਪ ਦਾ ਹੁਣ ਟਰੰਪ ਨਾਲ ਇਹ ਹਾਲਾਤ ਹੈ, ਸਹੁਰਾ ਨਾਲ ਬਹਿ ਜਾਂਦਾ ਉਹਦੇ, ਇੱਕ ਐਡਾ ਪ੍ਰੈਜ਼ੀਡੈਂਟ ਹੈ, ਉਹ ਆਰਾਮ ਨਾਲ ਆਪਣੇ ਪਿਓ ਦੀ ਟੇਕ ਕੇਅਰ ਕਰਦੀ ਆ, ਉਹ ਟਰੰਪ ਵੱਲ ਵੇਖਦੀ ਵੀ ਨਹੀਂ, ਉਹ ਇਕੱਲੇ ਇਕੱਲਾ ਬੈਠਾ ਹੁੰਦਾ ਟਰੰਪ ਕੂੰਜੇ 'ਚ।
ਹਾਂ ਹਾਂ
Thank you, thank you, love you.
ਹਾਂ, ਏਦਾਂ ਏਦਾਂ ਹੈਗੀ ਏਦਾਂ ਹੈਗੀ ਆ ਵੀ ਉਹ ਜਿੱਦਾਂ ਵੀ ਉਹ ਆਪਣੇ ਪੇ ਦੀ ਵੀ ਨਹੀਂ ਗੱਲ ਕਰਦੇ।
ਹਾਂਜੀ। ਹੂੰ ਹੂੰ
ਬਸ ਆਪਾਂ ਇੱਥੇ ਬੜੇ ਬੜੇ ਪੱਡਾ ਸਾਹਿਬ ਟਰੱਕ ਕੰਪਨੀਆਂ ਆ ਉਹਨਾਂ ਦੀਆਂ, ਟਰੱਕ ਕੰਪਨੀਆਂ ਆ।
ਹੂੰ
ਮੈਨੂੰ ਜਿਹੜੇ ਬੰਦੇ ਆਲੇ ਦੁਆਲੇ ਜਾਣਦੇ ਆ ਨਾ, ਉਹਨਾਂ ਦੀਆਂ ਕੰਪਨੀਆਂ ਟਰੱਕ, ਉਹ ਡੈਡੀ ਜੀ ਦੀ ਸਿਫਤ ਕਰਦੇ ਆ ਆਪਣੇ ਸਹੁਰੇ ਦੀ, ਡੈਡੀ ਜੀ ਏਦਾਂ, ਡੈਡੀ ਜੀ ਏਦਾਂ।
ਹੂੰ ਇੱਕ ਬੰਦੇ ਨੇ ਨਾ ਟਾਂਡੀ ਸਾਹਿਬ ਇੱਥੇ ਘੱਟੋ ਘੱਟ ਪੰਦਰਾਂ ਹਜ਼ਾਰ ਸਕੁਅਰ ਫੁੱਟ ਦਾ ਘਰ ਹੋਣਾ, ਬੜਾ ਵੱਡਾ ਘਰ ਬਣਾਇਆ ਤੇ ਕੰਮ ਤੇ ਗਿਆ ਤੇ ਉਹ ਦੋ ਗੱਡੀਆਂ 'ਚ ਪਹਿਲੋਂ ਪਿਓ ਆਇਆ, ਬਾਅਦ 'ਚ ਮੁੰਡਾ। ਤਾਂ ਮੈਂ ਕਿਹਾ ਤੁਸੀਂ ਇੱਕ ਗੱਡੀ 'ਚ ਹੀ ਆ ਜਾਣਾ ਸੀ। ਕਹਿੰਦਾ ਨਹੀਂ ਅੱਡ ਹੋਇਆ ਇਹ, ਅੱਡ ਹੈ, ਕਹਿੰਦਾ ਕਹਿੰਦਾ ਵੱਖਰਾ ਰਹਿੰਦਾ ਇਹ। ਹੁਣ ਤੁਸੀਂ ਦੇਖੋ ਇੰਨਾ ਸੋਹਣਾ ਘਰ ਬਣਾਇਆ, ਤਾਂ ਮੈਂ ਕਿਹਾ ਫਿਰ ਤੁਹਾਡੇ ਘਰ 'ਚ? ਕਹਿੰਦਾ ਅਸੀਂ ਦੋਨੇ ਰਹਿੰਦੇ ਹਾਂ। ਇੱਦਾਂ ਇੱਕ ਮੈਂ ਹੋਰ ਦੱਸਦਾ, ਹੁਣ ਵਿਚਾਰਾ ਉਹ ਵੀ ਆਪਣੇ ਪਰਿਵਾਰ ਹੈ, ਉਹਨੇ ਵੀ ਬੜੇ ਸ਼ੌਂਕ ਨਾਲ ਘਰ ਬਣਾਇਆ, ਵੱਡੇ ਘਰਾਂ 'ਚ ਹੈ, ਹੁਣ ਉਹ ਵੇਚ ਰਿਹਾ ਵਿਚਾਰਾ, ਉਹ ਕਹਿੰਦਾ ਮੈਂ ਪੱਡੇ ਵੇਚ ਦੇਣਾ ਇਹ, ਮੈਂ ਕੀ ਕਰਨਾ। ਉਹਨੇ ਵੀ ਬੜੇ ਸ਼ੌਂਕ ਨਾਲ ਘਰ ਬਣਾਇਆ, ਗੱਲਬਾਤ ਕਰਕੇ ਮੁੰਡੇ ਨਾਲ, ਤੇ ਮੁੰਡਾ ਚੁੱਪ ਕਰਕੇ ਜਾ ਕੇ ਅਪਾਰਟਮੈਂਟ ਬਿਲਡਿੰਗ 'ਚ ਰਹੀ ਜਾਂਦਾ। ਬਿਲਡਿੰਗ ਕਿੱਥੇ ਐਡਾ ਮੇਰਾ ਖਿਆਲ ਉਹਦਾ ਘਰ ਹੈ ਘੱਟੋ ਘੱਟ ਦਸ ਮਿਲੀਅਨ ਦਾ, ਤੇ ਉਹ ਕਹਿੰਦਾ ਨਹੀਂ ਜੀ। ਤੇ ਪਤਾ ਨਹੀਂ ਕੀ ਸੱਪ ਸੁੰਘਿਆ ਪਿਆ ਲੋਕਾਂ ਨੂੰ ਹੈ ਵੀ।
ਨਹੀਂ ਸੱਪ ਨਹੀਂ, ਇੱਕ ਤਾਂ ਜੀ ਪੱਡਾ ਸਾਹਿਬ, ਇੱਕ ਤਾਂ ਹੈਗੀ ਪ੍ਰਾਪਰਟੀ, ਜਿਹੜੀ ਪ੍ਰਾਪਰਟੀ ਅੱਧ ਲੈ ਜਾਂਦੀ ਆ ਵਾਈਫ, ਜਿੱਦਾਂ ਤੁਸੀਂ ਟਰੰਪ ਦੀ ਗੱਲ ਕੀਤੀ ਆ, ਹੈਂ, ਤੇ ਅੱਧ ਪ੍ਰਾਪਰਟੀ ਲੈ ਗਈ ਜਾਂਦੇ।
ਹੂੰ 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 ਹੂੰ
ਇੱਕ ਮਤਲਬ ਇੱਕ ਦੂਜਾ ਪਾਸੇ ਉਹ ਹੁੰਦਾ ਆ ਬਈ ਬਈ ਮੇਰਾ ਘਰ ਟੁੱਟ ਜਾਊ, ਨਿਆਣੇ ਇੱਧਰ ਉੱਧਰ ਵਿਖਰ ਜਾਊਗੇ, ਹਨਾ।
ਹੂੰ
ਤੇ ਉਹ ਧਮਕੀ ਇਹ ਦਿੰਦੀਆਂ। ਜਾਂ ਤਾਂ ਕਾਨੂੰਨ ਨੂੰ ਨਾ ਤੁਸੀਂ ਮੀਡੀਆ ਵਾਲੇ ਕਾਨੂੰਨ ਨੂੰ ਚੇਂਜ ਕਰਵਾਓ ਕਿਸੇ ਤਰ੍ਹਾਂ, ਬਰਾਬਰਤਾ ਲਿਆਓ, ਹਨਾ।
ਹੂੰ
ਹੁਣ ਸਾਡੇ ਵਰਗੇ ਤਾਂ ਕੋਈ ਪੁੱਛਦਾ ਨਹੀਂ, ਆਪਾਂ ਤਾਂ ਬਹੁਤ ਚਿਰ ਹੋਇਆ ਦੁਹਾਈ ਪਾਉਂਦੇ ਨੇ ਵੀ ਕਾਨੂੰਨ ਤੇ ਚੇਂਜ ਆਉਣੀ ਚਾਹੀਦੀ ਆ।
Thank you.